ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸਭ ਤੋਂ ਪਹਿਲਾਂ ਤਾਂ ਜੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ ਤੇ ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ। ਗੱਲ ਕੁਛ ਐਦਾਂ, ਅੱਜ ਚਾਲੇ ਪਾ ਰਹੀ ਹਾਂ ਜੀ ਸੰਗਤਾਂ ਮਾਲਾਂ ਨੂੰ। ਜਿਹੜੇ ਯੂਪੀ ਵਾਲੇ ਮੰਮੀ ਆਏ ਵੇ, ਉਹ ਕੱਦੇ ਕਹਿੰਦੇ ਸੀ ਵੀ ਮੈਂ ਮਾਲਾਂ ਵਾਲੀ ਭੈਣ ਨੂੰ ਵੀ ਮਿਲ ਆਵਾਂ, ਮਾਲਾਂ ਵਾਲੀ ਭੈਣ ਨੂੰ ਵੀ ਮਿਲ ਆਵਾਂ, ਹਨਾ। ਤੇ ਇਸ ਕਰਕੇ ਫਿਰ ਅੱਜ ਅਸੀਂ ਜਾ ਰਹੇ ਹਾਂ। ਤੇ ਅੱਜ ਕੁਛ ਮੌਸਮ ਵੀ ਠੀਕ ਠੀਕ ਹੈ, ਨਾ ਜ਼ਿਆਦਾ ਗਰਮੀ ਕਹਿ ਦਈਏ, ਹਨਾ, ਵੀ ਨਾ ਵੀ ਮਤਲਬ ਠੀਕ ਠੀਕ ਜਿਹਾ ਹੀ ਮੌਸਮ ਹੈ। ਤੇ ਮੱਝਾਂ ਦੇ ਹੋਏ ਵੇ ਆ ਜੀ, ਮੱਝਾਂ ਕੋਲ ਆਈ ਸੀ ਮੈਂ ਵੈਸੇ ਗੇੜਾ ਮਾਰਨ ਕਰ, ਨਾਲੇ ਇੱਧਰਲੇ ਪਾਸੇ ਬਲੌਗ ਸ਼ੁਰੂ ਕਰ ਦਈਏ ਜੀ। ਉੱਧਰ ਅੰਕਲ ਸਾਡੇ ਮੱਝਾਂ ਨੂੰ ਪਾਣੀ ਪਿਲਾਉਣ ਲੱਗੇ ਹੋਏ ਆ। ਤੇ ਹੁਣ ਆਪਾਂ ਚੱਲਦੇ ਹਾਂ ਜੀ ਅੰਦਰ। ਤੇ ਮਹਾਰਾਜ ਸਭ ਦੀਆਂ ਮਨੋਕਾਮਨਾਵਾਂ ਜੀ ਕਰੇ ਪੂਰੀਆਂ, ਠੀਕ ਹੈ। ਐਦਾਂ ਹੀ ਹੱਸਦੇ ਵਸਦੇ ਰਹੋ, ਚੜ੍ਹਦੀਆਂ ਕਲਾਂ ਦੇ ਵਿੱਚ ਰਹੋ। ਹੁਣ ਹੌਲੀ ਹੌਲੀ ਸਿਹਤ ਹੈ ਜਿਹੜੀ ਉਹ ਲਾਈਨ ਤੇ ਆ ਰਹੀ ਹੈ, ਇਸ ਕਰਕੇ ਹੁਣ ਸਜਣਾ ਧਜਣਾ ਹੋ ਗਿਆ ਜੀ ਸਟਾਰਟ। ਹੁਣ ਹੋਣਗੀਆਂ ਦੱਬ ਕੇ ਸ਼ਾਪਿੰਗਾਂ, ਠੀਕ ਹੈ। ਹੁਣ ਸੂਟ ਪਾਏ ਜਾਣਗੇ ਜੀ ਨਵੇਂ ਨਵੇਂ। ਫਿਰ ਤੁਸੀਂ ਕਹਿ ਦਿੰਦੇ ਹੋ ਕਿ ਸੂਟ ਤਾਂ ਲੈਂਦੀ ਆ, ਪਾਉਂਦੀ ਹੈ ਨਹੀਂ। ਪਾਉਂਦੇ ਆ, ਗਰਮੀ ਬਹੁਤ ਜ਼ਿਆਦਾ ਸੀਗੀ, ਠੰਡ ਵਾਲੇ ਸੂਟ ਸਾਰੇ ਹੁਣ ਆਪਾਂ ਨੇ ਬੈੱਡਾਂ 'ਚ ਰੱਖ ਦਿੱਤੇ, ਤੁਹਾਨੂੰ ਮੈਂ ਸੱਚੀ ਗੱਲ ਦੱਸ ਦਵਾਂ, ਠੀਕ। ਤੇ ਇੱਧਰ ਕਣਕ ਭਾਜੀ ਗਏ ਵੇ ਸੀਗੇ ਸ਼ਾਮ ਨੂੰ, ਕਿਸੇ ਦੀ ਕਣਕ ਮੰਡੀ ਦੇ ਵਿੱਚ ਉਤਾਰ ਕੇ ਆਏ। I think ਹੁਣ ਖਾਲੀ ਹੈ, ਰਾਈਟ, ਮੰਡੀ ਦੇ ਵਿੱਚ ਹੋ ਗਈ ਇਹ ਸਾਰਾ ਕੰਮ। ਤੇ ਟਰੈਕਟਰ ਸਾਡਾ ਖੜਾ ਹੈ। ਤੇ ਬੈਕ ਕੈਮਰਾ ਕਰਦੀ ਹਾਂ ਹੁਣ, ਤੁਹਾਡੇ ਨਾਲ ਗੱਲਾਂ ਕਰਦੀ ਹਾਂ। ਸਾਡਾ ਜਿਹੜਾ ਆਹ ਪੁਦੀਨਾ ਹੈ, ਬਹੁਤ ਸੋਹਣਾ ਹੋ ਗਿਆ, ਆ ਦੇਖੋ, ਠੀਕ। ਤੇ ਧਨੀਆ ਵੀ ਬੜਾ ਸੋਹਣਾ ਹੋ ਗਿਆ। ਤੇ ਮੌਸਮ ਵੀ ਅੱਜ ਠੀਕ ਹੈ, ਕਿਉਂਕਿ ਰਾਤ ਤੁਹਾਨੂੰ ਪਤਾ ਹਨੇਰੀ ਝੱਖੜ ਤੂਫਾਨ ਆਏ ਸੀਗੇ। ਹੁਣ ਇਹ ਵੀਡੀਓ ਤਾਂ ਪਤਾ ਨਹੀਂ ਕਦੋਂ ਅਪਲੋਡ ਹੋਊਗੀ। ਤੇ ਇੱਧਰ ਆਹ ਫਸਲ ਤਾਂ ਠੀਕ ਖੜੀ ਬਾਬਿਆਂ ਦੀ ਕਿਰਪਾ ਨਾਲ, ਵਿੱਚ ਵਿੱਚ ਵਿਛ ਗਈ, ਵਿੱਚ ਵਿੱਚ ਥੋੜ੍ਹੀ ਜਿਹੀ ਹੋਈ ਵੀ ਆ। ਚਲੋ, ਜੋ ਕਰਦਾ ਮਾਲਕ ਚੰਗੇ ਲਈ ਕਰਦਾ, ਆਪੇ ਟੈਨਸ਼ਨ ਲੈਣਗੇ, ਸਾਨੂੰ ਕੀ ਆ, ਮਾਲਕ ਆਪੇ ਟੈਨਸ਼ਨ ਲਊਗਾ। ਤੇ ਉਹ ਦੇਖੋ ਜੀ, ਜਦੋਂ ਘਰ 'ਚ ਕਰਦੇ ਆ ਜੀ ਅਸੀਂ ਐਂਟਰੀ, ਆਹ ਦੇਖ, ਖੜ ਜਾ ਫਿਰ, ਆ ਕੀ ਕੀਤਾ? ਸੌਰੀ ਕਰ। ਨਾਨੀ ਦੋਹਤੀ ਸੇਮ ਸੇਮ ਅੱਜ, ਪਿੰਕ ਪਿੰਕ। ਬੁਲਾਓ ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮੈਂ ਕਿਹਾ ਅੱਜ
ਕਾਫੀ ਦਿਨ ਦੀ ਤਿਆਰੀ ਕਰਦੇ ਭੈਣ ਜੀ ਹੋਣਾਂ ਨੂੰ ਮਿਲਣ ਦੀ। ਅੱਜ ਪ੍ਰੋਗਰਾਮ ਬਣਿਆ ਸਾਡਾ।
ਅੱਜ ਪ੍ਰੋਗਰਾਮ ਬਣ ਗਿਆ ਫਾਈਨਲੀ।
ਸਤਿ ਸ੍ਰੀ ਅਕਾਲ ਜੀ।
ਹਾਂ, ਹੁਣ ਬੁਲਾਓ ਜੀ।
ਚਾਚੀ, ਸੌਰੀ ਕਰਿਓ, ਸੌਰੀ।
ਅਸੀਂ ਮਾਲਾ ਨੂੰ ਚੱਲੇ ਜੀ।
ਕਿੱਥੇ ਨੂੰ ਚੱਲੇ ਮੰਮੀ, ਪੁੱਛਿਓ ਇਹਨੂੰ।
ਕਿੱਥੇ ਚੱਲੇ?
ਦੇਖ ਫੇਰ ਥੱਪੜ।
ਕਿੱਥੇ ਨੂੰ ਚੱਲੇ ਪੁੱਛੋ, ਦੱਸੋ।
ਪਹਿਲਾਂ ਕਿੱਸੀ ਕਰਾ ਲਓ ਤੇ। ਮਾਲਾ ਨੂੰ, ਮਾਲਾ ਕੌਣ ਆ? ਨਾਨਾ ਜੀ। ਕਿਹਦੇ? ਨੂਰ ਦੇ। ਕਿਹਦੇ ਨਾਨਾ ਜੀ ਆ? ਕਿਹਦੇ ਨਾਨਾ ਜੀ ਆ? ਨੂਰ। ਚਲੋ ਫਿਰ ਆਜੋ।
ਆ ਜਾ।
ਆਜੋ। ਹੁਣ ਸਾਡੀ ਨੂਰ ਸਾਡੇ ਵਿਚਕਾਰ। ਆ ਜਾ, ਆ ਚੱਲੀਏ। ਚਾਚੂ ਨੂੰ ਠਾਲ ਛੇਤੀ ਦੇ ਕੇ, ਕਿ ਚਾਚੂ ਚੱਲ ਚੱਲੀਏ ਮਾਲਾ ਨੂੰ। ਚੱਲ। ਕਿ ਚਾਚੂ ਜੀ। ਦੇਖਿਓ ਹਾਕਾਂ ਮਾਰਨ ਗਈ ਆ ਅੰਦਰ। ਬੁਲਾਇਓ ਜੀ, ਸਤਿ ਸ਼੍ਰੀ ਅਕਾਲ।
ਉਧਰ ਪਹੁੰਚ ਗਈ ਹੈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋ ਗਏ ਜੀ ਰੈਡੀ ਸਟੈਡੀ ਭਾਈ ਕੁੜਮਾਂ ਦੇ ਜਾਣ ਨੂੰ। ਠੀਕ ਹੈ, ਆ ਸਾਡਾ ਮੰਕੂ ਨਾਨਕਿਆਂ ਨੂੰ ਚੱਲਿਆ ਅੱਜ ਦੂਜੀ ਵਾਰ। ਹੁਣ ਇਹਨਾਂ ਨੇ ਬਸ ਛੁੱਟੀਆਂ ਛੁੱਟੀਆਂ ਕਹੇ ਕਰਨਾ ਸੀ ਨਾਨਕੇ ਜਾਣਾ।
ਹੋਰ।
ਅਜੀ ਨਾਨਕੇ ਜਾਣਾ ਹੈ। ਹੈ ਨਾ ਮੰਕੂ?
ਨੇੜੇ ਨਾਨਕੇ ਚੱਲ ਜਾਏਗਾ ਨਾ, ਦੂਰ ਵਾਲੇ ਫੇਰ ਜਾਇਆ ਕਰੂਗਾ।
ਦੂਰ ਵਾਲਿਆਂ ਖਾਤਰ ਤਾਂ ਕਹੇ ਕਰਨੀ, ਮੰਮੀ ਲੈ ਲਾ ਮਹੀਨੇ ਕੁ ਦੀ ਛੁੱਟੀ।
ਦੂਰ ਵਾਲਿਆਂ ਨੂੰ ਤਾਂ ਛੇਤੀ ਨਾਲ ਜਾਇਆ ਨਹੀਂ ਜਾਣਾ, ਤੇ ਨੇੜੇ ਵਾਲਿਆਂ ਨੂੰ।
ਇਹਨਾਂ ਨੇ ਪਤਾ ਕਿਆ ਕਹੇ ਕਰਨਾ, ਜੇ ਛੁੱਟੀਆਂ ਹੋਣੀਆਂ ਨਿਆਣੇ ਦਾ ਦਿਲ ਚੱਕ ਹੋਣਾ, ਇਹਨੇ ਕਹਿਣਾ, ਮੰਮੀ ਨਾਨਕੇ ਜਾਣਾ, ਨੇ ਕਹਿਣਾ, ਪੁੱਤ ਦੂਰ ਹੈ, ਚੱਲ ਬਣਾਉਂਦੇ ਸਲਾਹ। ਇਹਨੇ ਕਿਆ ਕਰਨਾ, ਮੰਮਾ ਜਦ ਤੱਕ ਤੂੰ ਸਲਾਹ ਬਣਾਉਂਦੀ ਸਾਨੂੰ ਮਾਲਾ ਹੀ ਭੇਜ ਦੇ। ਇਹਨਾਂ ਨੇ ਆਏਂ ਕਹੇ ਕਰਨਾ, ਠੀਕ ਹੈ।
ਕਿੱਥੇ ਜਾਣਾ ਹੈ ਮਾਲਾ? ਕਿੱਥੇ ਜਾਣਾ? ਕਿੱਥੇ ਜਾਣਾ? ਪਹਿਲਾਂ ਦੱਸ, ਪਹਿਲਾਂ ਦੱਸ ਕਿੱਥੇ ਜਾਣਾ? ਬਸ ਮਰਜ਼ੀ ਦੀ ਮਾਲਕਣ ਹੈ। ਕਿੱਥੇ ਜਾਣਾ ਪੁੱਤ?
ਦੱਸ ਦੇ ਪੁੱਤ, ਕਿੱਥੇ ਜਾਣਾ?
ਉਹਨੂੰ ਐ ਵੀ ਰੋਂਦਾ ਹੈ, ਦੇਖਿਆ।
ਵੀਰਾ ਰੋਂਦਾ ਅਗਲੀ ਦਾ।
ਬੁਲਾਓ ਜੀ ਫਤਿਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜੱਟ ਹੋ ਗਿਆ ਤਿਆਰ, ਚੱਲੇ ਸਹੁਰਿਆਂ ਨੂੰ।
ਤਿਆਰ ਕਾਹਦੇ ਵਾਸਤੇ, ਅੱਜ ਤਾਂ ਦੁੱਧ ਤੇ ਆਏ, ਏਦਾਂ ਹੀ ਚਲੇ ਜਾਣਾ।
ਹਾਂ, ਅੱਛਾ, ਅੱਛਾ, ਅੱਛਾ।
ਆਪਾਂ ਤਾਂ ਦੇਸੀ ਬੰਦੇ।
ਆਏ ਹਾਏ, ਅੱਛਾ।
ਦੇਸੀ ਬੰਦੇ ਆ, ਕੋਈ ਆਪਾਂ ਐ ਨਹੀਂ ਹੈਗਾ ਵੀ ਕੋਈ ਆ।
ਅੱਛਾ, ਸੱਚੀ ਸੱਚੀ ਗੱਲ ਦੱਸਿਓ, ਡਰਾਇਰ ਮਾਰੀ ਕਿ ਨਹੀਂ?
ਲਾਗੇ ਸਹੁਰਿਆਂ ਦਾ ਇਹੋ ਫਾਇਦਾ।
ਵਧੀਆ, ਸ਼ੁਕਰ ਹੈ।
ਮੈਂ ਲਾਗੇ ਸਹੁਰਿਆਂ ਦਾ ਇਹੋ ਫਾਇਦਾ ਆ ਵੀ ਛੇਤੀ ਛੇਤੀ ਜਾਈਦਾ।
ਮੰਮੀ, ਮੇਰੀ ਗੱਲ ਤਾਂ ਸੁਣੋ, ਅੱਜ ਦਿਨ ਪਤਾ ਨਹੀਂ ਕਿੱਥੋਂ ਚੜ੍ਹਿਆ ਹੈ। ਅੱਜ ਡਰਾਇਰ ਨਹੀਂ ਮਾਰੀ।
ਡਰਾਇਰ ਸਵੇਰੇ ਮਾਰੀ ਤੀ, ਸਵੇਰੇ ਮਾਰ ਕੇ ਰੁਮਾਲ ਬੰਨ੍ਹ ਲਿਆ ਤਾਂ ਉਦਾਂ ਹੀ।
ਖੜ ਗਈ ਬਸ, ਸ਼ਾਮ ਤੱਕ ਚੱਲੀ ਜਾਣੀ।
ਹੁਣ ਨਹੀਂ ਹਿੱਲਣੀਆਂ ਇਹ, ਇਹ ਤਾਂ ਹੁਣ ਜਦ ਸਾਬਣ ਲੱਗਣਾ, ਮੂੰਹ ਧੋ ਹੋਣਾ, ਫੇਰ ਹਿੱਲਣੀਆਂ।
ਅੱਛਾ, ਅੱਛਾ, ਅੱਛਾ।
ਨਹੀਂ।
ਤੂੰ ਟੇਕ ਜਾਣਾ।
ਓ ਲੱਡੂ।
ਦੇਖੀ ਕਿਆ ਕਰਦੀ ਹੈ।
ਛੱਡ, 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 ਛੱਡ ਦੇ, ਉੱਤੇ ਜਾ।
ਹੁਣ ਚੱਲੀਏ ਫਿਰ।
ਤਿਲਕਦੀ ਦੇਖ।
ਚਲੋ ਚੱਲੀਏ। ਹਾਂ।
ਆ ਦੇਖੀ ਲੱਡੂ ਬੈਠੇ ਨੂੰ।
ਸਹੁਰਿਆਂ ਨੂੰ ਉਹਦੇ ਕਿੱਦਾਂ ਦੇਖਦਾ।
ਦੇਖੀ ਇੱਧਰ।
ਮੰਕੂ ਓਏ, ਕੋ ਮਾਰਦਾ ਮੇਰੇ ਪੁੱਤ ਨੂੰ? ਮੰਕੂ ਓਏ।
ਇੱਧਰ ਤਾਂ ਦੇਖ ਲੈ ਇਹਨੂੰ ਪਾਰੀਆਂ ਦੀ
ਇਹਨੂੰ ਪਾਰੀਆਂ ਦੀ।
ਇਹਨੂੰ ਪਾਰੀਆਂ
ਦੇਖਿਓ ਹੱਸਦਾ ਉਹ।
ਉਹ ਬਸ ਕਰ।
ਦੇਖਿਓ ਜੀ ਹੱਸਦਾ ਮੰਕੂ ਓਏ,
ਲਾ ਲਾ ਲਾ
ਉਹ ਵੀ
ਨਾਨਕਿਆਂ ਨੂੰ ਚੱਲਿਆ ਮੇਰਾ ਪੁੱਤ,
ਲੈ ਲੈ ਲੈ।
ਲਾ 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 ਲਾ।
ਨਾਨੀ ਕੋਲੂ ਮਾਛੀ ਲਾਉਂਦੀ ਦੀ ਲਾਤ, ਕਹਿੰਦੀ ਮੈਂ ਵੀ ਆਉਣਾ ਏ ਮੰਕੂ
ਏ ਲਾ।
ਸਿਰ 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 ਮੱਲਾ ਦਾ ਇਹਦਾ ਮੰਮੀ ਇੱਕ ਵਾਰ ਵਾਲ ਉਤਰੂਗੇ ਸਾਰੇ ਹਨਾ।
ਕੋਲ।
ਹੋਰ ਉੱਤਰ ਗਏ ਖਾਸੇ ਲਾਹਾ ਦੇ।
ਹਾਂ, ਆਹ ਖਲੇ ਖਰੇ ਫਰੈਂਡ
ਆ ਰਹਿ ਗਏ ਖਰਿੰਡ ਜੇ, ਆਹ ਥੋੜੇ ਜਿਹੇ ਆ ਰਹਿ ਗਏ।
ਸਾਰੇ ਸਾਫ਼ ਹੋ ਜਾਣੇ ਆ,
ਫਰੈਂਡ ਜਾ ਉਤਰ ਇੱਕ ਵਾਰ ਮਸੀ ਸਾਰਾ ਉਤਰ ਕੇ ਫਿਰ ਦੁਬਾਰਾ
ਸਾਰੇ ਸਾਫ਼ ਹੋ ਜਾਣੇ ਵਾਲ ਇਹਦੇ।
ਉੱਤਰ ਕੇ ਤਾਂ ਦੋ ਦੋ ਤਿੰਨ ਤਿੰਨ ਵਾਰ ਆ ਜਾਂਦੇ ਆ, ਆਈਦਾ ਤੀਹ ਵਾਰ ਚੌਥੀ ਵਾਰ ਆ ਗਏ ਹੁਣ ਥੋੜੇ ਥੋੜੇ ਇਹ ਤਾਰੀ
ਫਿਰ। ਅੱਛਾ। ਹੂੰ।
ਹੁਣ ਤੇ ਵੈਸੇ ਇਹਦੇ ਵਾਲ ਬਹੁਤ ਹੋ ਗਏ, ਵਧੀਆ ਹੋ ਗਏ ਆ।
ਜੇ ਕਰਦੇ।
ਹਾਂ, ਹੁਣ ਤਾਂ ਵਧੀਆ ਹੋ ਗਏ।
ਇਹ ਤਾਂ ਹੁਣ ਮੈਂ ਪੁੱਤ ਦੀ ਮਿੰਦੀਆਂ ਕਰਦੀ ਆਪਣੇ ਪੁੱਤ ਦੀਆਂ,
ਆ ਫਰਾਕ ਆਪਾਂ ਜਿਹੜੀ ਲੁਧਿਆਣੇ ਤੇ ਲੈ ਕੇ ਆਏ ਤੇ ਕਿੰਨੀ ਸੋਹਣੀ ਲੱਗਦੀ ਆ।
ਹਾਂ, ਸਹੀ ਗੱਲ।
ਮਿੰਦੀਆਂ ਕਰਦੀ ਮੈਂ ਆਪਣੇ ਪੁੱਤ ਦੀਆਂ। ਹਾਂ,
ਕੱਦੂ ਜਾ।
ਬਿੰਦੀ ਲਵਾਈ ਨੇ।
ਲੈ।
ਚੂੜੀਆਂ ਤਾਂ ਦਿਖਾ ਦੇ ਚੂੜੀਆਂ।
ਉਹਦਾ ਸੋਹਣਾ ਰੰਗ ਹੈ, ਹਰਾ ਰੰਗ ਉਹਨੂੰ ਪਤਾ ਪਤਾ।
ਆਹ ਦੇ ਮੇਰੇ ਪੁੱਤ ਦੀ ਚੂੜੀ।
ਚੂੜੀਆਂ ਕਿੱਥੇ ਚੂੜੀਆਂ?
ਹਾਂ,
ਐ ਤੇਰੇ ਸਦਕੇ।
ਗਿੱਧਾ ਪਾ ਕੇ ਦਿਖਾ ਦੇ, ਗਿੱਧਾ ਪਾ ਕੇ।
ਗਿੱਧਾ ਪਾਓ ਕੁੜੀਓ ਸਾਡੀ ਨੂਰ ਦਾ ਵਿਆਹ, ਗਿੱਧਾ ਪਾਓ ਕੁੜੀਓ ਸਾਡੀ ਨੂਰ ਦਾ ਵਿਆਹ।
ਝਾਂਜਰ ਵੀ ਪਾਈ ਵੀ ਮੇਰੇ ਪੁੱਤ ਨੇ।
ਉਹ ਕਿੰਨਾ ਖੁਸ਼ ਆ।
ਇੱਧਰ ਹੱਸਦਾ, ਆਹ ਹੱਸਦਾ ਲੈ।
ਹੋਰ ਹੋਰ। ਹੂੰ।
ਸਮਝ ਆਉਂਦੀ ਨਹੀਂ ਟਿੱਡੇ ਜੇ ਨੂੰ ਕੁਛ ਨਾਲੇ।
ਚਾਚੂ ਕਾ ਕਹਿੰਦਾ ਪੁੱਤ? ਚਾਚੂ ਕਿੱਥੇ ਚਾਚੂ? ਇਹ ਵੀ ਕਹਿੰਦਾ ਮੈਂ ਚਾਚੂ, ਮੈਂ ਚਾਚੂ।
ਚਲੋ ਫਿਰ ਚੱਲੀਏ ਯਾਰ, ਟਾਈਮ ਕਾਤੇ
ਹੋਰ ਭਾਬੀ ਹੋ ਗਈ
ਚਲੋ ਚਲੋ।
ਲਾਉਨੇ ਆ।
ਤਿਆਰ?
ਹਾਂਜੀ ਦੀਦੀ ਹੋ ਗਏ ਤਿਆਰ। ਦੀਦੀ ਆ ਜਾਓ ਫੇਰ।
ਹੂੰ।
ਚਲੋ ਚਲੋ, ਦੀਦੀ ਨੇ ਬੰਦਾ ਪਾਸੇ ਚੱਕਣਾ ਬਸ।
ਚਲੋ ਭਾਈ ਫਿਰ।
ਪਾਸੇ।
ਚਲੋ ਫਿਰ ਹੁਣ ਤੁਹਾਨੂੰ
ਲਓ ਜੀ, ਭਾਬੀ ਨੂੰ ਵੀ ਮਿਲੋ ਇੱਧਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਏ ਹਾਏ ਟੌਰ।
ਮਸਾਂ ਹੀ ਮਾਲਾ ਲੈ ਕੇ ਚੱਲੇ ਸਾਨੂੰ।
ਹਾਂ, ਆ ਵਾਲ ਤਾਂ ਬਾਏ ਨਹੀਂ।
ਬਾਏ ਵੇ ਆ।
ਬਾਲ ਬਾਲ ਕੇ ਤੇ ਜੂੜਾ
ਬਾਏ ਵੇ ਆ ਜੂੜਾ ਗਾ ਬਸ, ਉਹ ਗੁੱਟ ਬਟਨ ਬੰਨਣਾ ਹੁਣ।
ਜੂੜਾ ਕਰਨਾ। ਠੀਕ ਆ।
ਨਾ ਨਾ, ਦੂਈ ਤਰ੍ਹਾਂ ਖੁੱਲੇ ਛੱਡਣੇ ਹੁਣ।
ਚਲੋ ਜੀ ਫਿਰ ਮਾਲਾ ਹੁਣ ਮਸਾਂ ਹੀ ਲੈ ਕੇ ਹੁਣ ਮੈਂ ਕਿਆ ਕਰ। ਉਹ ਪੁੱਤ, ਇਹਨੂੰ ਆਏ ਹੋਇਆ ਵਾ ਵੀ ਜਲਦੀ ਚਲੋ ਬਸ। ਆਹ ਦੇ ਲੈ, ਉਹ ਲੈ ਫੜ ਫੜ ਕੇ ਕਹਿੰਦੀ ਆ ਵੀ ਚਲੋ ਜਲਦੀ।
ਆ ਦੇਖੀ ਲੈ।
ਆ ਜਾ ਕਹਿੰਦੀ ਆ।
ਚਾਬੀ ਤਾਂ ਮੇਰੇ ਕੋਲ ਆ। ਉਹ ਨੂਰੂ, ਆ ਗੱਡੀ ਤਾਂ ਮੇਰੇ ਕੋਲ ਆ।
ਚਲੋ ਜੀ ਫਿਰ ਹੁਣ ਤੁਹਾਨੂੰ ਮਾਲਾ ਜਾ ਕੇ ਮਿਲਦੇ ਆ ਜੀ ਅਸੀਂ, ਰੌਣਕ ਮੇਲੇ ਲਾਉਂਦੇ ਆ, ਠੀਕ ਆ, ਗਾਹ ਗੂ ਪਾਉਂਦੇ ਆ।
ਹਾਂ,
ਠੀਕ ਹੈ ਜੀ, ਬਾਏ ਬਾਏ।
ਲਓ ਜੀ ਪਹੁੰਚ ਗਏ ਮਾਲਾ।
ਚਲੋ ਆ ਜਾ ਭਾਈ।
11:30 ਹੁਣ ਵੱਜਣਾ।
ਮਾਨੋ ਚਾ
ਸਾਡੇ ਰਿਸ਼ਤੇਦਾਰ ਭਾਈ ਝਾ ਐ ਐ ਥੱਲੇ ਨੂੰ ਝਾਕ ਰਹੇ ਆ।
ਮਾਨੋ ਬਿੱਲੀ ਆ ਗਈ। ਮੈਨੂੰ ਬਿੱਲੀ ਕਹਿੰਦੀ ਆ, ਦੇਖ ਲਾ। ਮਾਨੋ ਮਾਸੀ।
ਇਹ ਆ ਮੰਮੀ ਵੀ ਗੁਲਾਬੀ ਹੋਈ ਵੀ ਆ। ਗੁਲਾਬੀ ਗਿਰ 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 ਗਿਰ।
ਸਤਿ ਸ਼੍ਰੀ ਅਕਾਲ।
ਆ ਵੀ ਗੁਲਾਬੀ ਹੋਏ ਪਏ ਆ।
ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਭੈਣ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਮਾਸੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਮਾਨੋ ਬਿੱਲੀ ਝਾਤ ਕਰਦੇ ਦੇਖ ਲਾ।
ਦੇਖ ਲਓ, ਛੇਤੀ ਕਿਹੜਾ ਮਾਰਤਾ ਸੀ, ਹੁਣ ਇਹ ਨਾ ਕਹਿ ਸਕਦੇ ਤੁਸੀਂ।
ਬਹੁਤ ਲੇਟ ਹੋ ਗਏ। ਹਾਂਜੀ ਚਾਚੀ ਕਹਾ ਜੀ।
ਲੇਟ ਤਾਂ ਤੁਹਾਨੂੰ ਪਤਾ ਹੀ ਅਸੂਲ ਹੈ।
ਆ ਪਾਪਾ ਕੱਢ, ਪਾਪਾ ਕੱਢ।
ਨੋਨੀ ਪਾਪਾ
ਜਿੰਨੀ ਆ ਮਰਜੀ।
ਆਏ ਬੱਪੀ ਦਾ ਪਾ ਦੇ, ਬੱਪੀ ਬੱਪੀ ਦਾ ਪਾ ਦੇ। ਮਿਲਤਾ ਲੈ, ਮਿਲਤਾ ਲੈ। ਹਾਏ
ਨਾਨੀ ਮਿਲੋ।
ਮਿਲਣਾ ਤਾਂ ਇਹਨੂੰ ਆਉਂਦਾ, ਬਾਕੀਆਂ ਨੂੰ
ਮਿਲਣਾ ਤੇ ਬੜਾ ਵਧੀਆ ਹੁੰਦਾ ਹੈ ਨਾ।
ਹੋਰ।
ਤੁਹਾਨੂੰ ਡੀਕਦਾ ਡੀਕਦਾ ਸੌਂ ਗਿਆ ਮੈਂ।
ਨਾਨੂ ਜਾਓ, ਨਾਨੂ ਕੋਲ ਜਾਓ।
ਸਤਿ ਸ਼੍ਰੀ ਅਕਾਲ। ਲੈ ਆ ਲੈ।
ਜਾ ਪੁੱਤ, ਜਦੋਂ ਕਹੀਂ ਨਾਨੂ ਦੇ ਜਾਣਾ, ਨਾਨੂ ਕੋ ਜਾਣਾ।
ਆ ਜਾ।
ਸਤਿ ਸ਼੍ਰੀ ਅਕਾਲ ਜੀ ਚਾਚੂ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਕੀ ਹਾਲ ਹੈ?
ਬਸ ਠੀਕ ਹੈ ਜੀ।
ਬਾਈ ਤੁਹਾਨੂੰ ਡੀਕਦਾ ਡੀਕਦਾ ਸੌਂ ਗਿਆ, ਅੱਖਾਂ ਪੱਕ ਗਈਆਂ। ਕਹਿੰਦਾ 11 ਵਜੇ ਆ ਜਾਣਾ ਇਹਨਾਂ ਨੇ। ਮੈਂ ਕਿਹਾ ਅੰਦਰੇ ਭਰੇ ਹੋ ਗਿਆ।
1 ਵਜੇ ਆਤਾ।
ਇਹ ਸੂਲ ਹੈ, ਸਾਡਾ ਸੂਲ ਹੈ।
ਹਾਂ, ਜੇ ਅਗਲੇ ਨੇ ਟਾਈਮ ਦੇ ਦੇਣਾ ਪਰ ਪਹੁੰਚਣਾ ਨਹੀਂ ਇੱਥੇ ਟਾਈਮ ਨਾਲ।
ਉਹ ਮੈਂ ਦੁੱਧ ਤੇ ਆਣ ਕੇ ਜੀ ਮੈਂ ਉਦਾਂ ਟੇਢਾ ਜਿਹਾ ਹੋ ਗਿਆ, ਮੈਨੂੰ ਨੀਂਦ ਆ ਗਈ।
ਚੱਲ ਸਾਰੇ ਹੀ ਨੀਂਦ ਤੇ ਰਾਤ ਦੇ ਹਨੇਰੀ ਨੇ ਨੀਂਦ
ਹੋਰ ਵੀ ਜਦ
ਹੋਰ
ਹਾਂ ਜੀ ਹਾਂ,
ਕਰੇ ਕੁਛ।
ਨੇਰੀ ਨੇ 12 ਵਜੇ ਸੌਂਦੇ ਰਾਤ, 12 1, 12:30, 1 ਵਜੇ।
12 12:30 ਹੋ ਗਏ ਜੀ ਰਾਤ ਸੋਣੇ ਨੂੰ।
ਹੂੰ।
ਨੇਰੀ ਨੇ ਬਹੁਤ ਤੰਗ ਕਰਿਆ।
ਕਿੱਥੇ ਆ ਗਿਆ?
ਲੇਟ ਬਹੁਤ ਹੋ ਗਏ।
ਕਿੱਥੇ ਆ ਗਿਆ ਤੂੰ?
ਹੈ ਨਾ, ਕੁੰਡੇ ਜਿੰਦੇ ਲਾ ਕੇ ਪਈ ਆ, ਜਦ ਨੂੰ ਨੇਰੀ ਆ ਗਈ।
ਜਦੋਂ ਨੂੰ ਹਨੇਰੀ ਆ ਗਈ।
ਫੇਰ ਸਾਰੇ ਬਾਹਰ ਨਿਕਲ, ਫੇਰ ਕਦੇ ਉਹ ਟੱਕਦੇ, ਕਦੇ ਆਹ ਟੱਕਦੇ।
ਬਹਿ ਜਾ ਮੰਮੀ।
ਠੀਕ ਹੈ।
ਹੂੰ।
ਨੱਠ ਭੱਜ ਪਈ ਰਹੀ, ਨੱਠ ਭੱਜ।
ਸਾਰਾ ਕੁਝ।
ਲੱਡੂ।
ਕਿੱਥੇ?
ਕਿੱਥੇ ਵੀ ਹੈ ਤੂੰ? ਮਾਲਾ ਕੌਣ ਹੈ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਕੌਣ ਹੈ ਨਾ ਮਾਲਾ?
ਭਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮਾਲਾ ਕੌਣ ਹੈ?
ਉਹ ਨਾਨੂ ਕਿੱਥੇ?
ਅਰੇ ਨਾਨੂ
ਨਾਨੂ
ਡੈਡੀ ਸਤਿ ਸ਼੍ਰੀ ਅਕਾਲ ਜੀ।
ਕਿੱਥੇ? ਨਾਨੂ,
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਹੈ ਜੀ?
ਠੀਕ ਹੈ ਵੀਰੇ। ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ।
ਗੁੱਡ ਮਾਰਨਿੰਗ। ਮੇਰੀ ਗੁੱਡ ਮਾਰਨਿੰਗ ਹੁੰਦੀ ਰਹਿੰਦੀ ਹੈ।
ਆ ਜਾਓ।
ਆਉਂਦੀ ਨਹੀਂ, ਆਉਂਦੀ ਨਹੀਂ ਹੈਗੀ।
ਹੌਲੀ ਹੌਲੀ ਆਊਗੀ।
ਨਾਨੂ ਨਾਲੇ ਕਹਿੰਦਾ ਮਾਲਾ ਜਾਣਾ, ਹੁਣ ਨਾਨੂ ਕੋਲ ਜਾਂਦਾ ਨਹੀਂ ਤੂੰ।
ਮੇਰੀ ਗੱਲ ਤਾਂ ਨੂਰ, ਮਾਲਾ ਕੌਣ ਹੈ?
ਨਾਨਾ
ਨਾਨਾ। ਕਿਹਦਾ ਹੈ ਨਾਨਾ?
ਕਿੱਥੇ ਨਾਨਾ ਜੀ?
ਕਿੱਥੇ ਹੈ ਨਾਨਾ? ਨਾਨਾ ਜੀ ਕਿੱਥੇ ਹੈ ਨੂਰ ਤੇਰੇ?
ਨਾਨਾ ਜੀ ਕਿੱਥੇ ਆ?
ਲੈ ਫੇਰ ਕੀ ਆ?
ਮਸਤ ਆ, ਹੁਣ ਮਸਤ ਜੀ।
ਨਾਨਾ ਜੀ ਕਿੱਥੇ ਆ? ਕਿੱਥੇ ਨਾਨਾ ਜੀ ਹੈ?
ਆ ਜਾ ਮੇਰੇ ਕੋਲ ਆ ਜਾ।
ਨਾ
ਨਾ।
ਹਾਂ, ਵੈਰੀ ਗੁੱਡ।
ਚੱਲ ਮੇਰੇ ਕੋਲ ਨੂੰ ਆ ਜਾ ਫਿਰ, ਇੱਧਰ ਨੂੰ ਮੇਰੇ ਕੋਲ ਨੂੰ ਤਾਂ ਆ ਜਾ।
ਨਾ।
ਕਾਹਤੇ ਫਿਰ ਹੋਰ
ਨਾ।
ਕਿਸੇ ਕੋਲ ਨਹੀਂ ਆਉਣਾ।
ਕਿੱਥੇ ਜਾਣਾ ਫਿਰ?
ਅੱਜ ਕੁਰਸੀ ਪਿਆਰੀ ਆ।
ਹੈਂ?
ਇਹ ਮਾਛੀ ਕਿੱਥੇ ਨੂਰ? ਕਿੱਥੇ ਗਈ?
ਮਰਜ਼ੀ ਦੀ ਮਾਲਕਣ।
ਉਹ ਮਾਛੀ ਕਿੱਥੇ ਗਈ?
ਫੂਲ ਨੂੰ ਗਈ ਇਹ ਤਾਂ ਫੂਲ ਨੂੰ। ਉਹਦੇ ਕੋਲ ਤਾਂ ਸਕੂਲ ਜਾਂ ਫੂਲ ਬਸ ਐਂ ਕਹਿੰਦੀ ਹੈ।
ਚੱਲ
ਓ
ਅਰੇ ਚੱਲ, ਉਹ ਚੈਨਲ ਖੁੱਲ ਗਿਆ ਮੇਰੇ ਪੁੱਤ।
ਸੈਂਡਲ
ਸੈਂਟਰ ਖੁੱਲ ਗਏ।
ਇਹ ਚਲੋ ਜੀ, ਅੱਜ ਹੁਣ ਇੱਕ ਪਾਰ ਇੱਕ
ਨੂਰ ਸੌਰੀ ਕਹਿ ਦੇ।
ਨਾਨੂ ਕੋ ਪਾਪ ਕਰ ਦੋ ਨਾਨੂ ਆਏ।
ਇੱਕ ਪਾਰ ਕੇ ਦੇ।
ਨੂਰ, ਨੂਰ ਸੌਰੀ ਕਹੀ।
ਆਏ ਮੇਰਾ ਪੁੱਤ।
ਓਏ,
ਓਏ
ਬਹੁਤ ਕੁਛ ਸਿੱਖ ਗਈ ਜੀ ਹੁਣ ਤਾਂ।
ਹਾਂ,
ਬਾਹਰ ਤਾਂ ਸਿੱਖੀ ਜਾਣਾ ਨੇ, ਜੋ ਅਸੀਂ ਬੋਲੀ ਜਾਣਾ ਉਹ ਸਿੱਖੀ ਜਾਣਾ।
ਨੂਰ ਸੌਰੀ ਕਹਿ।
ਸੌਰੀ ਕਹਦੇ, ਸੌਰੀ ਕਹਦੇ।
ਸੌਰੀ ਕਹਦੇ ਪੁੱਤ, ਕਹੀਂ ਸੌਰੀ। ਓ ਨੂਰੂ,
ਨਹੀਂ ਹੁਣ ਤਾਂ ਮੈਨੂੰ ਗਲਤੀ ਤਾਂ ਕਰ ਲੈਣਾ ਤਾਂ ਕੋਈ ਫਿਰ ਸੌਰੀ ਕਹੂੰਗੀ।
ਰੱਖ ਲੈ ਲਾਜ ਮੈਂ ਸਿਖਾਉ
ਹੈਂ
ਨੂਰੂ ਹੁਣ ਤਾਂ ਹਾਂ ਜੀ ਹਾਂ,
ਅੱਜ ਤਾਂ ਇਹਦੀਆਂ ਗਲਤੀਆਂ ਵੀ ਪਿਆਰੀਆਂ ਲੱਗਦੀਆਂ, ਜੇ ਕੋਈ ਗਲਤੀ ਕਰਦੇ ਉਹ ਵੀ ਪਿਆਰੀ ਲੱਗਣੀ ਇਹਦੀ। ਰੁਕ ਰੁਕ ਰੁਕ।
ਇਹ ਤਾਂ ਖੇਲਣ ਚ ਬਿਜੀ ਹੋਇਆ ਵਾ ਲੱਡੂ।
ਬਿੱਟੂ ਕੋਈ ਗੱਲ ਨਿਬੜੀ ਨਹੀਂ ਫਿਰ ਕੋਈ ਤੁਹਾਡੀ ਗੱਲ?
ਬਿੱਟੂ ਗੱਲ ਤਾਂ ਜੀ ਹਜੇ ਉਹਦਾ ਨਾ ਤਾਂ ਉਹਨੇ ਪਤੰਦਰ ਨੇ ਉਹ ਕਰਿਆ, ਇਹ ਤੁਹਾਡਾ ਨੰਬਰ ਮੰਗਦਾ ਤਾਂ ਕੱਲ, ਮੈਂ ਤਾਂ ਹੀ ਤੁਹਾਡੀ ਗੱਲ ਕਰਾਈ ਸੀ।
ਹਾਂ,
ਕੋਈ ਨਹੀਂ ਫਿਰ ਕਰਦਾ ਜੀ ਮੈਂ ਉਹਨੂੰ, ਮੈਂ ਤਾਂ ਪੁੱਛਿਆ ਤਾਂ ਕਹਿੰਦਾ ਨਹੀਂ ਸਰਦਾਰ ਜੀ ਨੂੰ ਬੁਲਾ ਲਓ। ਮੈਂ ਕਿਹਾ ਚਲੋ ਕੋਈ ਨਹੀਂ।
ਜਾਂਦਾ ਨਾ।
ਰੱਖ ਜੀ।
ਆਪਣੇ ਐਂ ਦੇਖਣਾ
ਪੱਖਾ ਉਧਰ ਚੱਲ ਰਿਹਾ ਨਹੀਂ, ਪੱਖੇ ਕਰਕੇ।
ਹਾਂ।
ਪੱਖੇ ਨੂੰ ਦੇਖੀ ਜਾਂਦਾ।
ਇਹ ਕਰਕੇ ਵੀ ਉਹ ਹਿੱਲਦੇ ਨਾ ਫੜ
ਹਾਂ।
ਹੂੰ।
ਚਾਹ ਲਓ ਜੀ, ਚਾਹ ਹੋ ਜਾਣੀ ਠੰਡੀ, ਚਾਹ ਪੀਓ ਫਟਾਫਟ ਗਰਮ ਗਰਮ।
ਨਾ, ਚਾਹ ਗਰਮੀ ਆ, ਗਰਮੀ ਚ ਤਾਂ ਕੋਸੀ ਜੀ ਚਾਹ ਸੋਹਣੀ ਲੱਗਦੀ ਆ।
ਫੈਂਟ ਕੇ ਲਿਆਉਣੀ ਸੀ।
ਤੱਤੀ ਚਾਹ ਨਹੀਂ ਸੋਹਣੀ ਲੱਗਦੀ।
ਹਾਂਜੀ ਓਏ।
ਓ ਫੈਂਟ ਕੇ ਲਿਆਉਣੀ ਸੀ ਫਿਰ।
ਫੈਂਟ ਕੇ ਵੀ ਨਹੀਂ ਤੀ ਸਵਾਦ ਲੱਗਣੀ।
ਅੱਛਾ।
ਵੀਰ ਜੀ ਲੋ।
ਰੱਖ ਦੇ, ਮੈਂ ਪੀ ਲੈਂਦਾ ਕੋਈ।
ਨੂਰੇ ਨੂਰੇ।
ਨੂਰ ਆਪਣਾ ਖਾਣ ਤੇ ਵਿਅਸਤ ਹੋਈ ਵੀ ਆ।
ਖਾ ਲਾ ਮੇਰਾ।
ਕਹਿੰਦੀ ਮੈਂ ਖਾ ਲਵਾਂ ਪੌੜੀਆਂ।
ਆਪਣੀ ਕਾਰਵਾਈ ਪਾ ਰਹੀ ਹੈ ਜੀ।
ਹਾਂ। ਖਾਣੀਆਂ ਨਹੀਂ ਖਾਣੀਆਂ ਆ ਮੇਰਾ ਪੁੱਤ ਖਾ ਲੈ, ਮੇਰਾ ਕਾਕਾ ਖਾ ਲੈ ਮੇਰਾ ਪੁੱਤ।
ਕੀ ਹੋ ਗਿਆ?
ਨਹੀਂ।
ਮੈਂ ਤਾਂ ਉੱਥੋਂ ਲੱਗੀ ਹੋ ਕੇ ਬੈਠੀ।
ਨਾ ਨਾ, ਕੋਈ ਨਾ।
ਮੇਰੇ ਤੇ ਜੁੱਤੇ ਤੇ ਵਜਨ ਨਹੀਂ ਆਉਂਦਾ ਬਈ।
ਦੇ ਦੇ ਜੀਜੀ ਯਾਰ।
ਓ ਲੱਡੂ, ਕੀ ਕਰਦਾ ਤੂੰ?
ਲਵੋ।
ਕੀ ਕਰਦਾ ਤੂੰ?
ਚੀਜ਼ੀ ਖਾਂਦਾ ਕਾ, ਚੀਜ਼ੀ ਖਾਂਦਾ।
Thank you ਤਾਂ ਕਿਹਾ ਨਹੀਂ ਤੈਂ।
ਇੱਕ ਚਮਚਾ ਹੋਰ ਰੱਖਦਾ, ਕਹਿੰਦੀ ਇੱਕੇ ਲਿਆਉਣ ਤਾਂ ਮੇਰੇ ਬਾਅਦ ਤੇ ਹੋਰ ਕੱਤ ਲੈ ਕੇ ਆਇਆ।
ਦੂਸਰਾ ਕਰਦਾ ਕਿਤੇ ਮਾੜਾ ਜਿਹਾ ਮਾੜਾ ਜਿਹਾ ਕੱਢਿਆ।
ਔਰ ਪਰਸ ਆ ਪਰਸ।
ਮਾਲ ਹੈ ਨਾ। ਝੂਟੇ ਮਾਈਏ ਝੂਟੇ ਮਾਈਏ ਝੂਟੇ ਮਾਈਏ ਝੂਟੇ ਮਾਈਏ।
ਝੂਟੇ ਮਾਟੇ।
ਖੁਸ਼ ਹੋ ਗਈ ਆਹ ਵਾਲੀ ਕੁਰਸੀ ਦੇਖ ਕੇ ਜੀ।
ਸਾਡੇ ਹੂਟੇ ਮਾਟੇ।
ਨਾ, ਸਾਡੇ ਤਾਂ ਹੀ ਬੋਲਦੇ ਆ, ਝੂਟੇ ਮਾਟੇ ਨਾ।
ਆਪਣੇ ਤਾਂ ਝੂਟੇ ਮਾਟੇ ਹੀ ਕਹਿੰਦੇ ਹਾਂ ਜੀ।
ਮਿੱਟੀ ਨੇ ਮਾਰੇ ਝਾਂਟੇ।
ਝੂਟੇ ਮਾਟੇ ਪੁੱਤ ਆ ਦੇਖੀ ਲੈ ਹੁਣ ਬੈਠੀ ਆ।
ਆ ਤੇਰੀ ਗੰਦੇ।
ਸਾਡੀ ਦਾਦੀ ਕਹਿੰਦੀ ਸੀ ਹੂਟੇ ਮਾਟੇ ਸੋਨੇ ਦੀ ਗੱਡ ਕਢਾ ਕੇ।
ਝੂਟੇ ਮਾਟੇ, ਮੇਰੇ ਪੁੱਤ ਕਿਆ ਲੈਂਦਾ ਏ?
ਝੂਟੇ।
ਤੂੰ ਕਿੱਥੇ ਆਇਆ ਹੋਇਆ?
ਮਾਟੇ।
ਮਾਲਾ।
ਨਾਨੀ ਕਿੱਥੇ ਆ?
ਉਹ
ਆਏ ਨਾਨੀ।
ਉਹ ਫੂਲ ਫੂਲ ਕਹੀ ਜਾਂਦੀ ਹੈ, ਮਾਲਾ ਮਾਲਾ ਕਹੀ ਜਾਂਦੀ ਹੈ।
ਦੂਈ ਨਾਨੀ ਕਿੱਥੇ ਆ?
ਨਾਨਾ ਕਿੱਥੇ? ਨਾਨਾ, ਨਾਨਾ ਕਿੱਥੇ? ਬੱਦਾ ਨਾਨਾ, ਬੱਦਾ ਨਾਨਾ ਕਿੱਥੇ ਆ?
ਨਾਨੂ ਜੀ ਕਿੱਥੇ ਆ?
ਓਰੇ।
ਉੱਧਰ ਉੱਧਰ ਹੈ ਨਾਨੂ, ਨਾਨੂ ਉੱਧਰ ਹੈ। ਝੂਟੇ ਮਾਈਏ ਝੂਟੇ ਮਾਈਏ ਝੂਟੇ ਮਾਈਏ ਝੂਟੇ ਮਾਈਏ, ਹੁਣ ਬੈਠੀ ਹੈ। ਝੂਟੇ ਮਾਈਏ।
ਇਹਨੂੰ ਐ ਡਰ ਆ ਕਿ ਮੈਂ ਗਿਰ ਨਾ ਜਾਵਾਂ ਪਿੱਛੇ ਨੂੰ।
ਇਹ ਡਰ ਤਾਂ ਹੁੰਦਾ ਹੀ ਹੈ ਨਿਆਣੇ
ਡਰਦੀ ਵੀ ਆ ਨਾਲੇ ਜੀ, ਹਾਂ।
ਝੂਟੇ ਮਿਲਦੇ ਆ ਨਾ, ਝੂਟੇ ਮਿਲਦੇ ਆ ਨਾ। ਹਾਂ।
ਅਜੇ ਆਪ ਨਹੀਂ ਲੈਂਦੀ, ਉਹ ਤਾਂ ਡਰਦੀ ਆ ਜੀ।
ਝੂਟੇ।
ਨਾ, ਮੈਂ ਮਾਸੀ ਨੂੰ ਕਿਹਾ ਵੀ ਆ ਕੁਰਸੀ ਇਹਨੂੰ ਦੇ ਦਿੰਦੇ। ਨਾ ਨਾ।
ਹਜੇ ਮਾਸੀ ਆਪ ਹੀ ਵਿਚਾਰੀ ਛੋਟੀ ਜਿਹੀ ਹੈ।
ਮਾਸੀ ਵੀ ਸੋਝੀ ਵਾਲੀ ਨਹੀਂ ਹੈਗੀ ਅਜੇ।
ਸਹੀ ਗੱਲ ਹੈ ਜੀ।
ਬਸ ਆ ਕੇ ਬਸ ਮੇਰੀ ਇਹ ਕੁਰਸੀ ਦੇ ਬੈਠੀ ਆ ਨੂਰ।
ਓਏ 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 ਓਏ, ਦੇਖ ਮੇਰਾ ਪੁੱਤ ਝੂਟੇ ਲੈਂਦਾ, ਝੂਟੇ ਲੈਂਦਾ ਨਾ, ਲੈ ਦੇ ਝੂਟੇ।
ਗੁੱਗਲਾ ਜੀ।
ਲੜਾਕੀ ਇਹ ਵੀ ਬਹੁਤ ਆ, ਇੱਕ ਨੰਬਰ।
ਚੀਜ਼ ਆਪਣੀ ਨੂੰ ਸਾਰੇ ਨਿਆਣੇ ਲੜਾਕੀ ਆ,
ਅੱਬੂ ਨੂੰ ਬਹੁਤ ਮਾਰਦੀ ਹੈ।
ਹਾਂ ਜੀ ਹਾਂ।
ਪਰ ਨਹੀਂ ਇਹ ਦੇ ਦਿੰਦੀ ਆ ਹੁਣ ਰੀਤ ਨੂੰ ਉੱਥੇ ਚੀਜ਼।
ਨਹੀਂ ਉਦਾਂ ਚੀਜ਼ ਨੂੰ ਕੋਈ ਉਹ ਨਹੀਂ ਹੈ ਜੀ।
ਰੀਤ ਨੂੰ ਹੀ ਦਿੰਦੀ ਆ।
ਚੀਜ਼ ਤਾਂ ਜੇ ਕੋਈ ਖਾਂਦੀ ਵੀ ਹੈ ਨਾ, ਇਹਨੇ ਤਾਂ ਵੀ ਦੇ ਦੇਣੀ ਅਗਲੇ ਨੂੰ।
ਦੰਦ ਦਿਖਾਈ ਪੁੱਤ, ਦੰਦ
ਹਾਂ,
ਹਾਂ ਜੀ ਹਾਂ, ਉਦਾਂ ਨਹੀਂ ਹੈ।
ਦਿਖਾਈ, ਦੰਦ ਦਿਖਾਈ।
ਇਹ ਊਂ ਦੀਦੀ ਦੇ ਨਿਆਣਿਆਂ ਨੂੰ, ਰੀਤ ਨੂੰ ਨਹੀਂ ਕਹਿੰਦੀ, ਅਗਮ ਨੂੰ ਬਥੇਰਾ ਕੁਝ ਕਹਿੰਦੀ, ਅਗਮ
ਦੰਦ ਨਿਕਲੇ ਆਏ।
ਦੰਦ ਜਾੜਾ ਦਿਖਾ ਦੇ, ਨਾਨੀ ਦਿਖਾ ਦੇ ਮੂੰਹ ਅੱਡ ਕੇ।
ਨੂੰ ਕੁੱਟਦੀ ਫੜ ਕੇ।
ਹਾਂ, ਆ ਬਾਗੜ ਵੀ ਲਾ ਗਿਆ।
ਝੂਟੇ ਲੈਂਦਾ ਮੇਰਾ ਪੁੱਤ, ਝੂਟੇ ਝੂਟੇ ਮਾਟੇ ਝੂਟੇ ਮਾਟੇ।
ਇੱਥੇ ਸੀਗੀ ਨੂਰ, ਉਹ ਉੱਥੇ ਚਲੇ ਗਈ।
ਹੋਰ
ਇਹ ਆਈ ਜਾਂਦੀ ਹੈ ਕੁਰਸੀ,
ਥੋੜੀ ਦੇਰ ਤੱਕ ਨਾ ਉੱਥੇ ਚੱਲ ਜਾਣਾ।
ਲੈ ਖੁਸ਼ ਹੋਈ ਪਈ ਆ। ਓ ਲੱਡੂ, ਚੱਲ ਬਸ ਹੁਣ ਮੈਨੂੰ ਦੇ ਦੇ ਕੁਰਸੀ।
ਨਾ
ਨਾ ਮੈਨੂੰ ਦੇ ਦੇ, ਮੇਰੀ ਆ, ਮੇਰੀ ਆ, ਮੇਰੀ ਆ, ਮੇਰੀ ਆ,
ਮੈਂ ਨਹੀਂ, ਮੈਂ ਨਹੀਂ। ਕਿਹਦੀ ਹੈ?
ਮੇਰੀ
ਚੂਚੀ ਪੁੱਛੀ ਮੇਰੀ
ਕੁਰਸੀ ਮੇਰੀ ਆ।
ਕੁਰਸੀ ਮੇਰੀ ਆ ਕਹਿੰਦੇ।
ਪੁੱਛੀ ਹੈ, ਕਿਆ ਹੈ? ਪੁੱਛੀ ਕਿਹਦੀ ਹੈ? ਮੇਰੀ। ਅੱਛਾ, ਮੇਰੇ ਪੁੱਤ ਝੂਟੇ ਲੈਂਦਾ ਵੇ ਭਾਈ ਪੁੱਛੀ ਪਰ। ਝੂਟੇ ਮਾਟੇ ਝੂਟੇ ਮਾਈਏ।
ਲਓ ਜੀ, ਹੁਣ ਅਸੀਂ ਆ ਗਏ ਸ਼ੁਭ ਨੂੰ ਲੈਣ ਸਕੂਲ ਤੋਂ। ਟਾਈਮ ਹੋ ਗਿਆ ਦਾ ਸ਼ੁਭ ਦੇ ਸਕੂਲ ਦਾ, ਤੇ ਉਹਦੇ ਗੇਟ ਦੇ ਬਾਹਰ ਖੜੇ ਆ ਜੈਸਮੀਨ ਤੇ ਕਰਨ ਨੂੰ ਤਾਂ ਅਸੀਂ ਚੱਕ ਲਿਆ ਤਾ ਰਸਤੇ ਵਿੱਚੋਂ, ਸਕੂਲ ਤੋਂ ਆ ਰਿਹਾ ਤਾਂ ਉਹਨੂੰ ਅਸੀਂ ਰਸਤੇ ਵਿੱਚੋਂ ਬਿਠਾ ਲਿਆ। ਤੇ ਆ ਪਿਆ ਬੈਗ ਕਰਨ ਦਾ, ਉਹ ਵੀ ਕਹਿੰਦਾ ਮੈਂ ਦੀਦੀ ਕੋਲ ਜਾਣਾ, ਉਹ ਵੀ ਅੰਦਰ ਗਿਆ ਹੋਇਆ ਸ਼ੁਭ ਨੂੰ ਲੈਣ। ਤੇ ਬਾਜੀ ਫਿਰ ਹੁਣ ਲੈ ਕੇ ਚੱਲਦੇ ਆ ਸ਼ੁਭ ਨੂੰ ਘਰਾਂ, ਜਦ ਆਉਂਦੀ ਆ ਸ਼ੁਭ ਫਿਰ ਮਿਲਾਉਣਾ ਤੁਹਾਨੂੰ। ਲਓ ਜੀ, ਆ ਗਈ ਸਾਡੀ ਸ਼ੁਭ, ਆ ਰਹੀ ਆਪਣੀ ਭਾਈ ਦੀਦੀ ਨਾਲ। ਕੱਲ ਇਹਨੇ ਰੌਲਾ ਬਹੁਤ ਪਾਇਆ, ਦੀਦੀ ਆ ਜਾ, ਦੀਦੀ ਆ ਜਾ। ਰਾਤ ਕਰਨਾ ਰਹੇ ਦੋਹੇ ਜਣੇ ਭਾਈ ਲੜ ਪਏ ਆਪਸ ਵਿੱਚ। ਇਹ ਤਾਂ ਦੇ ਫੋਨ 11 ਵਜੇ ਤੱਕ। ਹਾਂਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਹੈਲੋ ਲੱਡੂ, ਕਿਆ ਹੋ ਗਿਆ ਤਾ ਰਾਤ ਸ਼ੁਭ?
ਕਿੱਥੇ ਮਾਰਿਆ ਤਾਂ ਜੀਜੂ ਨੂੰ ਦੱਸ ਕਰਨ ਨੇ।
ਕਿੱਥੇ ਮਾਰਿਆ ਤਾ ਪੁੱਤ? ਹੈ ਤੈਨੂੰ ਮਾਰਿਆ ਤਾਂ ਕਰਨ ਨੇ, ਕਿੱਥੇ ਮਾਰਿਆ ਤਾ?
ਇੱਧਰ ਇੱਥੇ ਦੱਸ ਕਿੱਥੇ ਜੀਜੂ ਨੂੰ ਮਾੜੀ ਜਿਹੀ ਹਾਈ ਕਰ, ਇੱਥੇ ਇੱਥੇ ਹਾਈ ਕਰੀ, ਇੱਥੇ ਇੱਥੇ
ਇੱਧਰ ਨੂੰ ਤਾਂ ਦੱਸ, ਇੱਧਰ ਨੂੰ ਮੇਰੇ ਵੱਲ ਮੂੰਹ। ਕਿੱਥੇ ਕਿੱਥੇ? ਇੱਥੇ ਕਰੀ ਦੀ ਹਾਈ।
ਕਿੰਨੀ ਜ਼ੋਰ ਕੇ
ਹੁਣ ਨਹੀਂ,
ਹਲੇ ਰੁਕ ਜਾਓ, ਹਲੇ ਰੁਕ ਜਾਓ।
ਹਜੇ ਨਹੀਂ।
ਕਹਿੰਦੀ ਗਿਰ ਵੀ ਗਈ ਥੀ ਮੈਂ।
ਅੱਛਾ,
ਹਾਂ ਚਲੋ ਫਿਰ, ਗਰਮੀ ਬਹੁਤ।
ਗਰਮੀ ਬਹੁਤ ਆ ਜੀ, ਚੱਲ ਫਿਰ ਘਰ ਨੂੰ ਚੱਲੀਏ। ਆ ਦੇਖ ਲੈ ਭਾਈ,
ਮੈਨੂੰ ਮੜਾ ਜਿਹਾ ਕਿਹਾ ਤਾ ਜੀ, ਮੜਾ ਜਿਹਾ ਮੈਂ ਆ ਗਈ।
ਦੇਖ ਲੈ, ਆਪਾਂ ਸ਼ੁਭਰੀਤ ਨੂੰ ਲਿਆਉਣ ਚੱਲ ਗਏ, ਇਧਰ ਪਾਰਟੀ ਚੱਲ ਪਈ।
ਵਧੀਆ ਗੱਲ ਹੈ, ਟੇਸਟ ਕਰਦੇ ਆ, ਹੁਣ ਆਪਾਂ ਖਾਵਾਂਗੇ।
ਹਾਂ
ਅੱਜ ਕਿਆ
ਜੇ ਕੋਈ ਕਮੀ ਪੇਸ਼ੀ ਹੋਊਗੀ ਇਹਨਾਂ ਨੇ ਕਰਤੀ ਹੋਣੀ ਸੈੱਟ।
ਨਾ ਨਾ, ਵਧੀਆ, ਬਹੁਤ ਵਧੀਆ ਬਣੇ ਪਏ ਹਨ।
ਸ਼ਾਇਦ
ਯੰਮੀ ਯੰਮੀ
ਤੂੰ ਯੰਮੀ ਯੰਮੀ ਖਾਣੇ ਨੂੰ ਤੇ
ਨੂਰ ਖਾਂਦੀ ਹੈ, ਸਭ ਕੁਝ ਠੀਕ ਹੈ।
ਨੂਰੂ ਖਾਂਦੀ ਭਾਈ। ਹਾਂ ਨੂਰੂ, ਸਵਾਦ ਆ ਪੁੱਤ?
ਨੂਰ ਕਹਿੰਦਾ ਹੁੰਦਾ ਯੰਮੀ ਯੰਮੀ। ਦੱਸ ਯੰਮੀ ਯੰਮੀ, ਦੱਸ ਯੰਮੀ ਯੰਮੀ ਯੰਮੀ।
ਯੰਮੀ।
ਖਾ ਲੈਂਦੀ ਆ।
ਲੈ ਫੜ
ਸ਼ੁਭਰੀ ਦੇਖ ਕੇ ਤਾਂ ਖੁਸ਼ ਹੋ ਗਈ ਹੋਣੀ ਆ।
ਹਾਂਜੀ ਹਾਂ, ਹੋਰ ਤਾਂ ਭੱਜ ਕੇ ਬੈਠੀ ਗੱਡੀ 'ਚ।
ਵੀ ਮੇਰਾ ਜੀਜੂ ਆ
ਉਹਦਾ ਤਾਂ ਖੂਨ ਵੱਧ ਗਿਆ ਹੋਣਾ।
ਮੈਂ ਬਥੇਰਾ ਪੁੱਛੀ ਗਿਆ, ਮੈਂ ਕਿਹਾ ਤੈਨੂੰ ਕਰਨ ਨੇ ਮਾਰਿਆ ਤਾਂ ਰਾਤ,
ਗਿਆ।
ਹਾਂ,
ਬਕੋ ਨਹੀਂ ਬੋਲੀ, ਅੱਜ ਸ਼ਰਮੀ ਗਈ।
ਆ ਜਾ ਆ ਜਾ।
ਆ ਜਾ ਪੁੱਤ, ਆ ਜਾ, ਸ਼ਰਮਾਉਂਦੀ ਆ।
ਸ਼ਰਮਾਉਂਦੀ ਆ ਹੌਲੀ ਹੌਲੀ ਆਊਗੀ।
ਹਾਂਜੀ ਹਾਂ,
ਆ ਦੇਖ ਨੂਰ ਆਈ ਵੀ ਆ।
ਆ ਦੇਖ ਨੂਰ, ਸ਼ੁਭਰੀਤ।
ਹਜੇ ਹੌਲੀ ਹੌਲੀ ਖੁੱਲੂਗੀ,
ਹਾਂ,
ਕਿੰਨਾ ਸਵਾਦ ਆ ਮੰਮੀ।
ਹੁਣ ਸ਼ਰਮ ਦੀ ਆ ਮਾੜੀ ਜਿਹੀ ਹਜੇ। ਸਵਾਦ ਆ। ਉਹ ਪਰਦਾ ਕਰੀ ਜੈਸਮੀਨ ਇੱਧਰ ਨੂੰ ਮਾੜਾ ਜਿਹਾ, ਚਾਨਣਾ ਜਿਹਾ ਆਈ ਜਾਂਦਾ ਉਹਦੇ ਕਰਕੇ ਨਾ। ਇਹ ਹਾਂ, ਹੁਣ ਦਿਖਦਾ ਕਲੀਅਰ, ਪਹਿਲਾਂ ਕਲੀਅਰ ਨਹੀਂ ਤਾਂ ਦਿਖਦਾ।
ਨੋ
ਨਾਲ ਨਾਲ ਕੋਕ।
ਕਾਤੇ
ਬੁਲਾਉਂਦੇ ਆ ਨਾ ਸ਼ੁਭ।
ਉਹ ਬੁਲਾਉਂਦੀ ਆ ਉਹਨੂੰ, ਸ਼ੁਭ ਨੂੰ।
ਸ਼ੁਭ ਨੂੰ ਬੁਲਾਉਂਦੀ ਹੈ।
ਮਾਮੂ ਵੀ ਆ ਗਿਆ, ਮਾਮੂ ਵੀ ਆ ਗਿਆ ਪੁੱਤ, ਮਾਸੀ ਵੀ ਆ ਗਈ।
ਸਤਿ ਸ਼੍ਰੀ ਅਕਾਲ।
ਚਾਚੀ ਕਾ ਜੀ, ਚਾਚੀ ਕਾ, ਚਾਚੀ ਕਾ ਬਾਬੂ, ਮਾਮੂ।
ਮਾਮੂ ਆ ਗਿਆ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਤਾਂ ਇਹ ਵੀ ਤਿਆਰੇ ਰੱਖਦੀ ਨਾਲੇ।
ਇਹ ਮਾਮੂ ਜੀ ਵੀ ਚੀਜ਼ੀ ਖਾਂਦਾ।
ਇੱਕ ਸੁੱਤਾ ਪਿਆ।
ਰਹਿਣ ਦੇ ਪੁੱਤ, ਪੱਕਾ ਪੱਕਾ ਨਾ ਲਾਈ।
ਹਾਂ ਰਹਿਣ।
ਚਾਚਾ ਜੀ ਸੇਵਾ ਪਰ ਲੱਗੇ ਵੇ ਇੱਧਰ ਅੱਜ।
ਲੋ ਜੀ, ਖਾਓ ਜੀ,
ਚਾਚਾ ਮੈਨੂੰ ਕਹਿੰਦਾ ਤੂੰ ਵੀ ਖਾ ਭਾਈ ਭਾਬੀ ਜੀ,
ਹਾਂਜੀ,
ਪ੍ਰਭੂ ਦੇ ਗੁਣ ਗਾਓ ਜੀ।
ਕੁੜਮਣੇ ਦੀ ਸੇਵਾ ਮੈਂ ਕਰਦਾ।
ਅੱਛਾ ਜੀ,
ਸੇਵਾ ਕਰਨਾ ਸਾਡਾ ਫਰਜ਼ ਹੈ।
ਨਾ ਠੀਕ ਹੈ ਜੀ, ਠੀਕ ਆ। ਲਓ ਜੀ,
ਤੁਸੀਂ ਵੀ ਖਾ ਲਓ ਹੁਣ ਭਾਜੀ।
ਹਾਂ
ਛਕਦੇ ਆ ਜੀ, ਛਕਦੇ ਆ, ਛਕਦੇ ਆ।
ਖਾ ਲਾ ਭਾਈ, ਤੂੰ ਵੀ ਦੇਖ ਟੇਸਟੀ।
ਇੱਧਰ ਆ ਵੀ ਪਿਆ, ਆ ਵੀ ਖਾ ਰਿਹਾ ਪਿਆ।
ਹੂੰ
ਇਹ ਟੇਸਟ ਕਰ ਰਿਹਾ ਬਸ, ਮੈਂ ਸਮੈਲ ਨਾ ਖੁਸ਼ ਹਾਂ।
ਹੂੰ ਇਹ ਹੁਣ ਜਦ ਵਿਚਾਰਾ ਖਾਣ ਜੋਗਾ ਹੋਊਗਾ ਫਿਰ ਖਾਊਗਾ।
ਫਿਰ ਮੈਂ ਬੈਠੀ ਆ ਖਾਣਾ।
ਕਰਨ ਨੇ ਤਾਂ ਸਾਂਭ ਲਈ ਡਿਊਟੀ ਉਹਦੇ ਆਪਣੀ,
ਹਾਂ, ਬਸ ਇਹਨੂੰ
ਚਾਰਜ ਲੈ ਲਓ ਮੰਮੀ।
ਚੱਕ ਲਿਆ ਫੋਨ ਜੀ ਬਸ।
ਫੋਨ ਭੁੱਲ ਗਿਆ ਤਾਂ ਹੈ, ਇੱਥੇ ਰੱਖ ਦਉਣਾ।
ਰਾਤ ਨੂੰ ਪੈਣ ਲੱਗਿਆ।
ਚਾਰਜ ਨਹੀਂ ਹੈਗਾ ਹੁਣ, ਕਿਆ ਚੱਕਰ ਆ, ਰੱਖਤਾ।
ਚਾਰਜ ਨਹੀਂ ਲੱਗਿਆ ਹੈਗਾ, ਭੁੱਲ ਗਏ।
ਲਾ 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 ਲਾ, ਚਾਰਜ ਲਾ ਲੈ ਲਾ ਲੈ।
ਓਹੋ, ਤਾਂ ਹੀ ਉਹ ਵਿਚਾਰਾ ਸਾਈਡ ਜਿਹਾ ਹੋ ਗਿਆ ਵੀ ਓਹੋ ਫੁੱਲ ਚਾਰਜ ਨਹੀਂ ਹੈਗਾ।
ਫਿਰ ਹੁਣ ਤੁਸੀਂ ਖਾ ਲੈਣ ਤਾਂ ਦੇਖ ਲਓ, ਸਭ ਦੀਆਂ ਪਲੇਟਾਂ ਖਾਲੀ ਹੋ ਗਈਆਂ।
ਛਕੋ ਛਕੋ ਛਕੋ।